ਮੈਂ ਕਹਣਾ ਸਭ ਤੋਂ ਵੱਡੀ ਘਟौती ਆ ਸਾਡੇ ਪੰਜਾਬ ਦੇ ਨੌਜਵਾਨ ਨੇ ਪੜਾਈ ਕਰ ਰਹੇ ਨੇ ਕੋਈ ਤਾਂ ਪੰਜਾਬੀ ਪੜ੍ਹ ਕੇ ਵੀ ਖੁਸ਼ ਨਹੀਂ ਹੈ ਕਿ ਤੁਸੀਂ ਕੀ ਕਰੋ ਉਸ ਸਮਾਜਟੀ ਆ ਮੇਰੇ ਮੂੰਹ ਤੇ ਗਾਲ ਹੈ ਮੈਂ ਕੱਟੂਗਾ ਜਿੰਨਾ ਜੇ ਮੇਰੇ ਤੇ ਸਾਹ ਨੇ ਜਿਦਨੇ ਸਾਹ ਰੁਕੇਗਾ ਤਦਨ ਗਾਲ ਵੀ ਰੁਕ ਜਾਣੀ ਆ ਮੈਂ ਤੈਨੂੰ ਗਾਲ ਖਣਕੀ ਮੇਰੀ ਤੈਨੂੰ ਬੇਦਵੀ ਨਹੀਂ ਦਿਖੀ ਜਦੋਂ ਉਹਨੇ ਗੁੱਟਤਾ ਸਾਡੀ ਕਈ ਵਾਰ ਬੇਅਦਬੀ ਹੋ ਜਾਂਦੀ ਆਪਾਂ ਬੰਦੇ ਨੂੰ ਮਾਰਨ ਤੱਕ ਜਾਣੇ ਆ ਪਰ ਇੱਟੇ ਸ਼ਰਿਆਂ ਦੇ ਸਾਹਮਣੇ ਵਾਹ ਤੇ ਗੱਡੀ ਆ ਜੀ ਮੈਨੂੰ ਆ ਵੀਰ ਨੇ ਫੜਿਆ ਤੇ ਨਾਲ ਫੜਦਾ ਸੱਤੀ ਤਾਣ ਲਾ ਲਵਾਂਗੇ ਬੱਤਰਾ ਢਟਕਾਈ ਦੇ ਵਿੱਚ ਪੱਕਾ ਬੰਨਿਆ ਨੇ ਪੱਕਾ ਬੰਨਣੇ ਉਹ ਕਹਿੰਦੇ ਸਿਰ ਪਸਾਇਆ ਵਾਧੂ ਦਾ ਕੋਈ ਦਾੜੀ ਰੱਖ ਲੈਣੀ ਪੱਕਾ ਬੰਨਿਆ ਹੀ ਕਿਰਪਾਨ ਪਾਲ ਲੈਣੀ ਸਿੱਖ ਨਹੀਂ ਬਣ ਜਾਂਦਾ ਦੱਸੋ ਵੱਡੀ ਬੇਅਦਬੀ ਆ ਗੁਰੂ ਦੀ ਸਾਡੇ ਪਿਓ ਦੀ ਤੇ ਜ਼ਾਲੇ ਘਰਾਂ ਚ ਵੜ ਗਏ ਹੁਣ ਉਹਨਾਂ ਨੇ ਕਿਹਾ ਮੈਂ ਤੈਨੂੰ ਕੱਡਾ ਫਰ ਬੁੱਚਣਾ ਨੂੰ ਨੇ ਬੱਕਰੇ ਵਾਂਗੂ ਨਾ ਤੋੜਣਾ ਵੱਡਿਆ ਤੇ ਇਹਨੇ ਵੀ ਗੁਰੂ ਦਾ ਸਿੰਘ ਨਾ ਕੇਓ ਮੇਰਾ ਨਾਮ ਫਤੇ ਸਿੰਘ ਜੀ ਫਤੇ ਸਿੰਘ ਜੀ ਧੰਨਵਾਦ ਜੀ ਅਸੀਂ ਨਾ ਜੀ ਆਏ ਸੀਗੇ ਜੋਤੀ ਸਰੂਪ ਮੱਤਾ ਦੇਖਣ ਦਰਸ਼ਨ ਮੇਲੇ ਕਰਦੇ ਬਾਬਾ ਮੋਤੀराम ਮਹਾਰੇ ਜੀ ਦੇ ਅਸੀਂ ਮੇਨ ਦਰਵਾਜ਼ਾ ਪਹੋ ਗਏ ਸਭ ਨੂੰ ਲੰਘ ਰਹੇ ਸੀਗੇ ਤੇ ਜਦੀ ਦੇਖ ਕੇ ਵੀ ਚਲਾਂਗੇ ਉਦਾਂ ਮੁੱਕਾ ਹੋਣ ਗਿਆ ਜਦੋਂ ਮੈਂ ਨੇੜੇ ਆ ਕੇ ਦੇਖਿਆ ਸੋਗਨੀ ਸਾਹਿਬ ਦੇ ਗੁੱਟ ਕੇ ਜਪਜੀ ਸਾਹਿਬ ਦੇ ਗੁੱਟ ਕੇ ਤੇ ਨਿਤਨੇ ਸਾਹਿਬ ਦੇ ਗੁੱਟ ਕੇ ਪਏ ਆ ਤੇ ਮੈਂ ਉਹਨਾਂ ਨੇ ਕਹੇ ਵੀ ਤੁਹਾਨੂੰ ਇਹਦਾ ਵੇਚਣ ਦੇਓ ਕਹਿੰਦੇ ਜੀ ਅਸੀਂ ਸਵੇਰ ਦੇ ਵਿੱਚ ਹੀ ਜਾਂਦੇ ਆਂ ਕਿਉਂ ਵੇਚਦੇ ਹੋ ਹਨਾ ਕਹਿੰਦੇ ਵੀ ਸੰਗਤ ਬਾਣੀ ਪੜੂਗੀ ਕਿਹਨੇ ਬਾਣੀ ਪੜਨੇ ਦਾ ਮਤਬ ਆਤੀ ਪੜੇਗਾ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਤਾਂ ਪੁੱਛੀਏ ਵੇਚਣ ਦਾ ਤੇ ਇਹ ਵੀ 프리 ਸੇਵਾ ਕਰਦੇ ਆਂ ਕਹਿੰਦੇ ਇੱਥੇ ਲਾਂਦੇ ਰੱਖਿਆ ਪਰਲਕੂ ਹਾ ਤਾਂ ਕਹਿੰਦਾ ਸ਼ਰਾਬੀ ਤੇ ਆਪਾਂ ਕਿਹੜਾ ਬੰਦਾ ਨਹੀਂ ਕਿਹਨੇ ਕੀ ਕੁਛ ਕਰ ਦਿੱਤੀ ਹੈ ਕਿਸੇ ਉੱਪਰ ਕਰਦੇ ਨਸ਼ਾ ਪਾ ਸਕਦਾ ਤੇ ਲੋਕ ਜੁੱਤੇ ਲੈ ਆ ਦੇਖੋ ਆ ਸੰਗਤ ਇੱਥੇ ਬੈਠੀ ਸੀ ਉੱਪਰ ਉੱਤੇ ਆਹ ਉਹਨੇ ਪੋਥੀਆਂ ਰੱਖੀਆਂ ਹੋਈਆਂ ਮੇਰੀਆਂ ਜੋੜੇ ਚੱਕ ਨਹੀਂ ਸਕਦਾ ਮੈਂ ਚੱਕੂ ਆ ਤੇਰੇ ਪਿਓ ਦੀ ਬਾਣੀ ਐ ਮੈਂ ਚੱਕੂ ਆ ਇਹ ਆਪਣੇ ਬੈਠੇ ਸੀਗੇ ਇੱਥੇ ਆਪਣੇ ਪਾਣੀ ਪੀਂਦੇ ਆਪਣੇ ਪੋਤੇ ਨੂੰ ਹੱਥ ਲਾਈ ਜਾਂਦੇ ਆ ਤੇ ਸਭ ਤੋਂ ਵੱਡੀ ਬੇਅਦਬੀ ਹੋਈ ਐ ਕਨੇ ਹੈਗੀ ਬਾਣੀ ਦੀ ਕੀ ਕਰ ਰਹੇ ਸੀਗੇ ਇਹ ਪੋਤੀਆਂ ਵੇਚ ਰਹੇ ਅਜੀ ਕਾਤੇ ਇਹ ਸਭ ਤੋਂ ਵੱਡੀ ਬੇਅਦਬੀ ਹੈ ਕਨੇ ਹੈਗੀ ਬਾਈ ਤੇਰਾ ਬਾਪ ਤੁਰ ਪਹਿਲੇ ਚੱਕ ਕਰਵਾਦਾ ਵੀ ਚਲੋ ਮੋਰਦਾ ਬਾਈਏ ਦੇਖੋ ਲੋਕ ਤਰ੍ਹਾਂ ਤੱਕ ਲੈ ਜਾਂਦੇ ਨੇ ਇੱਥੇ ਅਜੇ ਸਾਡੇ ਕੋਲ ਲੱਖਾ ਹੀ ਅ ਸੰਗਤਾ ਆਉਂਦੀ ਮੈਂ ਮੈਂ ਕਹਾਂ ਦੇਖੋ ਜੀ 1 ਮਿੰਟ ਜੀ ਪਰ ਉਹ ਕਿਸੇ ਨੂੰ ਵੇਚਣ ਦੀ ਥੋੜੀ ਹੈ ਨਹੀਂ ਨਹੀਂ ਨੋ ਇਹ ਕੰਮ ਦੇ ਵਿੱਚ ਮੈਂ ਬਿਲਕੁਲ ਐਗਰੀ ਨਹੀਂ ਹੈਗਾ ਥੋੜੀ ਕਿਸੇ ਨੂੰ ਰਹਿ ਗਈ ਵੇਚਣ ਦੀ ਇੱਧਾ ਸ਼੍ਰਮਣੀ ਕਮੇਟੀ ਬਕਾਇਦਾ ਲਿਖ ਕੇ ਲੈਂਦੀ ਆ ਰਿਕਾਰਡ ਲੱਗਦਾ ਆ ਬੰਦਾ ਪੋਥੀ ਸਾਡੇ ਕੋਲ ਲੈ ਕੇ ਗਿਆ ਵਾ ਆ ਪਿੰਡ ਚ ਗਈ ਆ ਆ ਘਰ ਚ ਗਈ ਆ ਪੋਥੀ ਸ਼੍ਰਮਣੀ ਕਮੇਟੀ ਲੈ ਕੇ ਰਿਕਾਰਡ ਲੈਂਦੀ ਆ ਬੰਦੇ ਨੇ ਮੈਂ ਪਾਣੀ ਪੜਨੀ ਆ ਨਾ ਭਾਈ ਮੈਂ ਮੇਰੇ ਪਿੰਡ ਦੇ ਗੁਰੂ ਘਰ ਹੈਗਾ ਵਾ ਮੈਂ ਪਾ ਸਕਦਾ ਵਾਂ ਬਾਣੀ ਠੀਕ ਹੈ ਨਾ ਮੇਰੇ ਇੱਥੇ ਅੰਦਰ ਆ ਮੈਂ ਅੰਦਰੋਂ ਉੱਠ ਕੇ ਸਭ ਲਊਂਗਾ ਮੈਂ ਜਾ ਕੇ ਕਰਾਂੰਗੀ ਜਿੱਦਾਂ ਉਸਦੀ ਸਾਹ ਤੇ ਰੱਖੂੰਗਾ ਮੈਂ ਫਿਰ ਬਾਣੀ ਪੜ੍ਹਾਂਗਾ ਤੇ ਆਹ ਦੇਖੋ ਕੀ ਸਤਕਾਰਿਆ ਬਾਣੀ ਦਾ ਕੀ ਬੇਅਦਬੀ ਇਸ ਤਰ੍ਹਾਂ ਦੇਖਦੇ ਮੈਂ ਹੈ ਬੇਅਦਬੀ ਦੇਖੀ ਰਿਹਾ ਹੈ ਬੰਦਗੀ ਇਦਾਂ ਵਾ ਪਹਿਲਾਂ ਪਾਸੇ ਕਿਹੜੀ ਜਗ੍ਹਾ ਤੇ ਪੀਓ ਤੇ ਬੂਟ ਲੈ ਕੇ ਲੋਕ ਮੈਂ ਕਿਹਾ ਜੀ ਲੈ ਕੇ ਕਹਿੰਦੇ ਆ ਤਣਾ ਕੋਣ ਕੋਣ ਗੰਦੇ ਤਣਾ ਆਉਂਦੇ ਨਾ ਤੁਸੀਂ ਤੁਹਾਡੇ ਹੱਥ ਤੋਂ ਤੇ ਐਦਾਂ ਪੀਣਾ ਕਰਨਾ ਲੱਗਣਾ ਕੋਈ ਪਾਜੀ ਆਪਣਾ ਅੱਗੇ ਕੋਈ ਵੀ ਲੰਦ ਰਿਹਾ ਐਦਾਂ ਠੀਕ ਵਾਸਤੇ ਕੋਈ ਵੀ ਲੰਦ ਰਿਹਾ ਕਤਲੇਪਤੀ ਲੋ ਜੀ ਕਤਲੇਪਤੀ ਮੈਂ ਵੇਖਿਆ ਤੇਰੇ ਬੇਟੇ ਨੇ ਵੀ ਗਏ ਤੇ ਮੈਂ ਕਹਣਾ ਵੀ ਸਭ ਤੋਂ ਵੱਡੇ ਸਾਡੇ ਜਿਹੜੇ ਨੌਜਵਾਨ ਤੇਰੇ ਨਾਲ ਬੜੇ ਕਰੋ ਲੱਖਾਂ ਲੱਖਾਂ ਦੇ ਹੱਥੋਂ ਨਾ ਗੇਤੀ ਸੰਤਾਈ ਹੈ ਸੇਰੇ ਦਾ ਲੱਗਿਆ ਹੋਇਆ ਇਹ ਤਾਂ ਚੈਨਲ ਦਾ ਮੈਨੂੰ ਹੁਣ ਚਲੋ ਮਾਰਦੀ ਕਿ ਹੁਣ ਪਤਾ ਲੱਗਿਆ ਸੇਰ ਦੇ ਵੇਖੇ ਨੇ ਲੋਕ ਲਈਏ ਸੇਰ ਦਾ ਕੋਈ ਲੱਗੇ ਨਹੀਂ ਤੇ ਕੋਈ ਦੇ ਵੀ ਨਹੀਂ ਕਿਹਾ ਇਹਨਾਂ ਨੇ ਇੱਕ ਵਾਰੀ ਤਰੋਣੀ ਦੀ ਬੇਟੀ ਸਾਡੀ ਛੁੱਟੀ ਪਈ ਆ ਉਹ ਨਹੀਂਦਾ ਨਹੀਂ ਅੰਨੀ ਆ ਉਹ ਕੀ ਤੇ ਕੀ ਹੋ ਰਿਹਾ ਇਹ ਤਾਂ ਕੋਈ ਕੱਲ ਜਾਂਦਿਆ ਕਿ ਬੇਦਵੀ ਕਰ ਗਿਆ ਕੋਈ ਸਾਲਾ ਭਈਆ ਬੇਦਵੀ ਕਰ ਗਿਆ ਪੈਸਿਆਂ ਦਾ ਯਾਰ ਬਾਈ ਬੇਦਵੀ ਕਰ ਗਿਆ ਫਿਰ ਫਿਰ ਕੀ ਕਰੋਗੇ ਤੁਸੀਂ ਫਿਰ ਕਹੋਗੇ ਸਾਡੇ ਗੁਰੂ ਘਰ ਦੇ ਕੁੱਟ ਕਸੇ ਨਹੀਂ ਬਿਆਕ ਦੇ ਕੇ ਕੋਈ ਇਹਦੀ ਗਲਤ ਵਰਤੋਂ ਕਰਦਾ ਹੈ ਇੱਥੇ ਰਸਤੇ ਸਾਈਡ ਤੇ ਤਾਂ ਫਿਰ ਵੀ ਇੱਕ ਵੱਡੀ ਬੇਦਵੀ ਮੈਂ ਸਭ ਤੋਂ ਵੱਡੀ ਮੈਂ ਬਰਾੜਾ ਦੇਖੋ ਉਹਨਾਂ ਦਾ ਨਹੀਂ ਮੈਨੂੰ ਸਭ ਤੋਂ ਵੱਡੀ ਬੇਦਵੀ ਇਸ ਟਾਈਮ 2 ਬੰਦੇ ਸਰਦਾਰ ਪੱਗਾ ਵੰਨੀਆਂ ਪੀਲੀਆਂ ਉਹਨਾਂ ਦੇ ਸਾੜਾ ਕਿਤੇ ਪੁਰਤੇ ਨਾ ਦੋ ਭੈਣਾਂ ਸੀ ਮੇਰੀਆਂ ਮਾਮਾ ਬਰੋਬਰ ਸੀਗੀਆਂ ਉਹ ਖਲੋਤੇ ਆ ਬੋਲੇ ਉਹ ਬੇਦਬੀ ਕਰ ਰਹੇ ਆ ਸਾਡੇ ਸਰਦਾਰ ਬੱਚੇ ਉਹਨਾਂ ਨੂੰ ਡਾੜਗੇ ਬਾਈ ਮੈਂ ਇੱਥੇ ਖਲੋਤਾ ਮੈਂ ਇਹ ਕਰਦੇ ਹੋ ਕੀ ਵੀਰੇ ਮੈਂ ਇੱਥੇ ਖਲੋਤਾ ਜਿੰਨਾਂ ਦੇ ਉਹਨਾਂ ਦਾ ਪ੍ਰਧਾਨ ਕੋਈ ਇੱਕ ਸਮਾਜਿਕ ਕਮੇਟੀ ਦਾ ਬਹੁਤ ਨਾਰੀ ਉਹਨਾਂ ਦੇ ਕਿ ਮੈਂ ਇੱਥੇ ਹੀ ਖਲੋਤਾ ਗਾਇਜ਼ ਇਹਨਾਂ ਸ਼ਬਦ ਗਲਤ ਰੀਅਲ ਲਿਖੇ ਜਾ ਰਹੇ ਨੇ ਪੰਜਾਬੀ ਦੇ ਜੀ ਮੈਂ ਕਹਿੰਦਾ ਸਭ ਤੋਂ ਵੱਡੀ ਘਟੌਤੀ ਆ ਸਾਡੇ ਪੰਜਾਬ ਦੇ ਨੌਜਵਾਨ ਨੇ ਉਹ ਪੜਾਈ ਕਰ ਰਹੇ ਨੇ ਕੋਈ ਤਾਂ ਪੰਜਾਬੀ ਪੜ੍ਹ ਕੇ ਵੀ ਖੁਸ਼ ਨਹੀਂ ਹੈ ਕਿ ਤੁਸੀਂ ਕੀ ਕਰੋ ਨਾਲੇ ਲੱਗੇ ਦੂਜਿਆਂ ਨੂੰ ਵੀ ਸਾਨੂੰ ਮਤਾਂ ਦੇਣ ਦਾ ਵੀਰ ਨੂੰ ਤੂੰ ਕਿਉਂ ਕਹਿਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਜਿਨਾਬਾ ਰਾਮਾ ਸੱਤੀ ਤਾਂ ਹੌਲਾਂ ਦੀ ਬੱਕਰਾ ਡਟ ਪਈਦਾ ਐ ਮਟਕੋ ਨਹੀਂ ਮੈਂ ਪੰਜਾਬੀ ਮੇਰਾ ਇੰਨੂੰ ਕਿਉਂ ਮਾਰਨ ਡਿਆ ਵਾ ਬਚਜੋ ਪਰੋਂ ਆਉਂਦੀ ਐ ਵੀ ਨਹੀਂ ਅਹੀਂ ਲੜਨਾ ਵਾ ਸਾਰੇ ਦੇ ਸਾਰੇ ਬੰਨੇ ਭੱਜ ਗਏ ਉਹ ਕਹਿੰਦੇ ਸਾਡੇ ਪ੍ਰਧਾਨ ਨੂੰ ਫੋਨ ਕਰਦੇ ਆ ਉਹਨਾਂ ਨੇ ਦੋ ਜਨਾਨੀਆਂ ਦੋ ਵਾਰੀ ਭੇਜੀਆਂ ਮਰਦ ਮਾਰ ਕੇ ਉਹਨਾਂ ਦੇ ਜਨਾਨੀਆਂ ਭੇਜੰਡਾ ਉਹ ਤੁਸੀਂ ਮਾਰਨ ਡੀਆਂ ਨਹੀਂ ਪ੍ਰਸ਼ਾਦਾ ਸ਼ਕਣ ਡਾ ਪ੍ਰਸ਼ਾਦਾ ਨੰਘੇਂ ਡਿਆ ਉਹ ਬੁਰੀ ਨੇ ਪਤਾ ਕੀ ਗੱਲ ਕਹੀ ਆ ਅੱਗੇ ਕਹਿੰਦੀ ਵੀ ਨਹੀਂ ਕੋਈ ਗਲਤੀ ਨਹੀਂ ਕੀਤੀ ਅਸਾਂ ਗਲਤੀ ਕਰਕੇ ਵੀ ਤੁਸੀਂ ਕਹਿੰਦੇ ਨਹੀਂ ਕੀਤੀ ਆ ਗਲਤੀ ਨਹੀਂ ਹੈ ਇਹ ਲੱਗਦਾ ਹੈ ਪੇਖੀਆਂ ਦਾ ਸ਼ਾਮਲ ਹੋਣਾ ਕਮੀ ਹੈ ਜੀ ਇਹ ਜੀ ਮੈਂ ਪੇਖੀ ਮੈਂ ਪੇਖੀ ਨਹੀਂ ਕਹਿ ਰਿਹਾ ਮੇਰੇ ਮੁਰੇ ਆਪਣੇ ਵਰਗੇ ਨੇ ਪਰ ਇਹਦਾ ਬੇਅਦਬੀ ਕਰਦੇ ਮਹਾਰਾਜ ਕਹਿੰਦੇ ਨੇ ਕਿ ਇਹ ਆਮ ਬੰਦਾ ਸਮਝਦਾ ਵੀ ਬੇਅਦਬੀ ਆ ਬੱਤਾਂ ਸੁਣਿਓ ਨਹੀਂ ਸਮਝਦੇ ਬੱਤਾਂ ਸੁਣਿਓ ਮੁਖੀਆ ਮੁਖਸਰ ਸਾਹਿਬ ਦਾ ਇਤਿਹਾਸ ਸਾਰੇ ਜਾਣੂ ਆ ਆਪਾ ਮੁਖਸਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸਿੰਗੋ ਇਹਨਾਂ ਨੂੰ ਜਿਹੜੇ ਮੁਗਲ ਨੇ ਇਹਨਾਂ ਨੂੰ ਦਫਨਾ ਦੇ ਜਿਹੜੇ ਸਿੱਖ ਨੇ ਉਹਨਾਂ ਨੂੰ ਅਗਣ ਪੇੜ ਕਰਦੇ ਹੋ ਸਾਡੇ ਨੇ ਕੀ ਕਿਹਾ ਵੀ ਮਾਰੇ ਕਿਹੜਾ ਦੇਖਦੇ ਆ ਇਹਨਾਂ ਨੂੰ ਵਿੱਚੀ ਛੱਡ ਦੋ ਅੱਗ ਦੇ ਸਾਰਿਆਂ ਨੂੰ ਇਹੜਾ ਮਿੱਟੇ ਕੋਈ ਪੱਟੂਗਾ ਤੇ ਮਹਾਰਾਜ ਜੀ ਨੇ ਬਚਨ ਪਤਾ ਕੀ ਕਿਹਾ ਸੀ ਸਿੱਖੋ ਕੰਮ ਉਹੀ ਕਰਿਆ ਜਿਹੜਾ ਤੋਂ ਮੈਂ ਡਰਦਾ ਸੀ ਇਹ ਕਿ ਮਹਾਰਾਜ ਜੀ ਕਹਿੰਦੇ ਸਿੱਖੋ ਇਹ ਤੁਹਾਡੇ ਜੀ ਪੈਦਾ ਹੋਗੇ ਤੁਹਾਨੂੰ ਹੀ ਢਾ ਲਉਣਗੇ ਤੇ ajo ਲਾ ਰਿਹਾ ਸਾਨੂੰ ਤਾਂ ਸਾਡੇ ਜੀ ਪੈਦਾ ਹੋਗੇ ਸਾਰੇ ਸਾਨੂੰ ਹੀ ਮਾਰ ਰਿਹਾ ਉਹ ਪੱਗ ਬੰਨਿਆ ਨੇ ਪੱਗ ਬੰਨਣੇ ਕਹਿੰਦੇ ਸਿਰ ਪਸਾਇਆ ਵਾਧੂ ਦਾ ਕੋਈ ਦਾੜੀ ਰੱਖ ਲੈਣੀ ਪੱਗ ਬੰਨਣੇ ਕਿਰਪਾਨ ਪਾਲ ਲੈਣੀ ਸਿੱਖ ਨਹੀਂ ਬਣ ਜਾਂਦਾ ਸਿੱਖੀ ਸਿੱਖਿਆ ਗੁਰੂ ਗ੍ਰੰਥ ਸਾਹਿਬ ਦੀ ਖੁਰਦਾਰਾ ਤੇ ਚੱਲਣਾ ਪੈਂਦਾ ਵਾ ਉਹਨੂੰ ਅਪਣਾਉਣਾ ਪੈਂਦਾ ਅੰਦਰੋਂ ਫੇਰ ਕਿਤੇ ਜਾ ਕੇ ਚਿੱਕੀ ਪ੍ਰਗਟ ਹੁੰਦੀ ਹੈ ਹੁਣ ਕੀ ਚਾਹੁੰਨੇ ਈ ਤੁਹਾਡੀ ਮੋਂਦ ਮੰਗ ਕੇ ਇਸ ਟਾਈਮ ਮੰਗ ਮੇਰੀ ਇਹ ਆ ਵੀ ਜਿਹੜੀ ਸੋਮਣੀ ਕਮੇਟੀ ਹੈ ਜਿਹੜਾ ਪ੍ਰਧਾਨ ਆ ਉਹ ਇੱਥੇ ਹਾਜ਼ਰ ਹੋਵੇ ਸਾਡੇ ਕੋਲੇ ਸਾਕੋ ਦਾੜੇ ਵਾਲੇ ਟੈਂਡੇ ਕਿਉਂ ਕੈਂਡਾ ਜਿਵੇਂ ਮੋਨੇ ਹੋ ਕੇ ਸਾਨੂੰ ਪਤਾ ਆ ਆ ਵੀਰ ਆ ਵੀਰ ਖਲੋਤੇ ਉਹਨਾਂ ਵੀਰਾਂ ਨੇ ਜਾਣਾ ਸੀ ਆ ਵੀਰ ਨੇ ਜਾਣਾ ਸੀ ਆ ਵੀਰ ਨੇ ਖਲੋਤਾ ਵੀਰ ਇਦੇ ਅੰਦਰ ਦਰਦ ਪਰਗਟ ਹੋਇਆ ਕਈ ਉਖਲੋਤਾਵਾ ਇਹਨੇ ਘਰ ਜਾਣਾ ਹੈ ਕਹਿੰਦਾ ਜਾਮਾ ਕਰਾ ਦੇ ਜੋੜੇ ਤੇ ਬੈਗ ਸਵੇਰੇ ਚਲ ਜਾਂਗੇ ਜੇ ਅਜੇ ਅੱਜ ਰਾਤ ਨਾ ਪੂਰਾ ਹੋਇਆ ਇਹ ਕੰਮ ਇਹ ਗੱਤ ਗੱਲ ਆ ਵੀਰੇ ਬਹੁਤ ਜ਼ਿਆਦੇ ਮਨ ਰੋ ਰਿਆ ਇਸ ਟਾਈਮ ਅੰਦਰੋਂ ਵੀ ਸਾਡੇ ਪਿਓ ਦੀ ਵਿਆਹੀ ਸਾਡੇ ਨੌਜਵਾਨ ਮਨ ਰੋਣ ਦੇ ਚ ਬਚਾਇਆ ਮੈਂ ਫੜਿਆ ਸਾਡੇ ਪੀਰ ਦੇ ਰੇ ਲੰਘਦੇ ਕੱਪ ਦੇ ਨਾ ਉਹ ਦੇਖ ਰਿਹਾ ਕੁਛ ਠੀਕ ਐ ਇੰਨੀ ਘੋਰ ਬੇਅਦਬੀ ਤੇ ਜਦੋਂ ਆਪਾਂ ਜਾ ਕੇ ਧਰਨੇ ਲਾਉਣੇ ਆ ਉਹ ਆਪਾਂ ਰੋਲਾ ਪਾਣੇ ਸਾਡੇ ਗੁਰੂ ਦੀ ਵਿਆਹ ਦੀ ਵਿਆਹ ਦੀ ਗੁਰੂ ਦੀ ਵਿਆਹ ਦੀ ਅੜੀ ਵਿਆਹ ਦੀ ਹੋ ਰਹੀ ਆ ਵਿਆਹ ਦੀ ਹੋ ਰਹੀ ਆ ਨੇ ਤੇ ਉਹ ਆ ਬੋਟੀਆਂ ਪਾਣੀ ਆ ਬਾਹਰ ਆ ਜੀ ਲੋਕੀ ਜਿਹੜਾ ਵਿਆਹ ਦੀ ਕਰਦੇ ਪੱਕਾ ਬਣ ਕੇ ਕਰਦੇ ਆ ਹੋਰ ਕੀ ਕਰੀਏ ਬਣਾ ਇਹ ਸਭ ਤੋਂ ਵੱਡੀ ਵਿਆਹ ਦੀ ਆ ਇਹਨਾਂ ਦੀ ਤਾਂ ਨਹੀਂ ਦੱਤੀ ਵਿਆਹ ਦੀ ਆ ਅਸੀਂ ਵੀ ਸੀ ਵਾਲਿਆਂ ਦਾ ਕੀ ਹੋ ਰਿਹਾ ਪਿੱਛੇ ਵੀ ਸ਼ਟਰ ਲਾਓ ਜੀ ਆ ਪਿੱਛੇ ਵੀ ਆ ਪਿੱਛੇ ਚਪਲਾਂ ਦੇ ਵੀ ਲਾਓ ਜੀ ਜਿਹੜੇ ਸਭ ਤੋਂ ਵੱਡੀ ਵਿਆਹ ਦੀ ਆ ਗੁਰੂ ਦੀ ਅੱਡੇ ਪਿਓ ਦੀ ਦੇ ਨਾਲੇ ਘਰਾਂ 'ਚ ਵੜ ਗਏ ਹੁਣ ਉਹਨਾਂ ਨੇ ਕਿਹਾ ਪਰ ਤੂੰ ਤਰ ਪੱਡਾ ਵਾਰ ਬੁੱਚੜਾ ਨੂੰ ਇਹ ਬੱਕਰੇ ਵਾਂਗੂ ਨਾ ਧੋਣਾ ਵਡਿਆ ਤੇ ਮੈਨੂੰ ਵੀ ਗੁਰੂ ਦਾ ਸਿੰਘ ਲਾ ਕੇ ਉਹ ਆਹ ਖਲੋਤਾ ਮੈਨੂੰ ਜੱਕਦੀ ਸਾਰਾ ਦਿਨ ਖਲੋਣਾ ਪਵੇ 24 ਘੰਟੇ ਖਲੋਣਾ ਰਹੀ ਮਰ ਖਲੋਉਂਗਾ ਤੇ ਉਹਨਾਂ ਨੇ ਦੱਸ ਕੇ ਜਾਣਾ ਵਾ ਵੀ ਗੁਰੂ ਜੀ ਸਵਾਲ ਕਿੱਦਾਂ ਕਰੀ ਦੀ